ਫਾਜ਼ਿਲਕਾ ਪੁਲਿਸ ਨੇ ਹਨੀ ਟਰੈਪ ਰਾਹੀਂ ਲੋਕਾਂ ਨੂੰ ਪ੍ਰੇਮ ਜਾਲ 'ਚ ਫਸਾ ਕੇ ਬਲੈਕਮੇਲ ਕਰਨ ਵਾਲੇ ਇੱਕ ਗਰੋਹ ਨੂੰ ਗ੍ਰਿਫਤਾਰ ਕੀਤਾ ਹੈ, ਜਿਸ 'ਚ ਪੁਲਿਸ ਨੇ 5 ਵਿਅਕਤੀਆਂ ਸਮੇਤ 10 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਔਰਤਾਂ ਕੋਲੋਂ 5 ਲੱਖ ਰੁਪਏ ਦੀ ਨਕਦੀ, 10 ਤੇ 5 ਲੱਖ ਰੁਪਏ ਦੇ ਦੋ ਚੈੱਕ ਬਰਾਮਦ ਹੋਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗਰੋਹ 'ਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਲ ਹੈ। ਦੱਸ ਦਈਏ ਕਿ ਉਕਤ ਔਰਤਾਂ ਵੱਲੋਂ ਪਹਿਲਾਂ ਇੱਕ ਵਿਅਕਤੀ ਨੂੰ WhatsApp ਤੇ ਫੋਨ ਕੀਤਾ ਜਾਂਦਾ ਹੈ, ਫਿਰ ਵਿਅਕਤੀ ਨੂੰ ਘਰ ਬੁਲਾ ਕੇ ਨਸ਼ੀਲੀ ਦਵਾਈ ਖਿਲਾ ਕੇ ਇਤਰਾਜ਼ਯੋਗ ਹਾਲਤ 'ਚ ਵੀਡੀਓ ਬਣਾਈ ਜਾਂਦੀ ਹੈ ਤੇ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਔਰਤ ਵੱਲੋਂ ਪੀੜਤ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇਕਰ ਉਹ ਪੈਸੇ ਨਹੀਂ ਦੇਵੇਗਾ ਤੇ ਉਸ ਖਿਲਾਫ ਬਲਾਤਕਾਰ ਦਾ ਕੇਸ ਦਰਜ ਕਰਵਾਇਆ ਜਾਵੇਗਾ। ਦੱਸ ਦਈਏ ਕਿ ਇਸ ਗਰੋਹ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਲ ਸੀ, ਜਿਸ ਵੱਲੋਂ ਪੀੜਤ ਨੂੰ ਸਮਝੌਤਾ ਕਰਨ ਲਈ 20 ਲੱਖ ਦੀ ਮੰਗ ਕੀਤੀ ਜਾਂਦੀ ਸੀ। ਹੁਣ ਸ਼ਿਕਾਇਤ ਮਿਲਦੇ ਹੀ ਪੁਲਿਸ ਨੇ ਗਿਰੋਹ ਦੇ ਨਾਲ-ਨਾਲ ਪੁਲਿਸ ਮੁਲਾਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
10 ਬੰਦਿਆਂ ਦਾ ਗੈਂਗ ਸੀ, ਪੰਜ ਇਹ ਚ ਲੇਡੀ ਸ਼ਾਮਲ ਨੇ ਤੇ ਪੰਜ ਇਹ ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ, ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੀ ਉਤਾੜ ਦੇ ਰਹਿਣ ਵਾਲੇ ਨੇ, ਸਨ of Hari Singh, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜੀ। ਤੇ ਇਹਦੇ ਵਿੱਚ ਇਹ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ। ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ ਜੋਤਮ ਕੌਰ ਦੇ, ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ, ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ ਹੈ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ PS ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ FIR ਦਰਜ ਹੋਈ ਹੈ।
Subscribe to One India channel and never miss an update.